ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Karta Purkh ਚੈਨਲ ਤੇ ਸਾਰੀ ਸਾਧ ਸੰਗਤ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਇੱਕ ਪਹਾੜ ਦੇ ਉੱਤੇ ਚੜ੍ਹਨ ਵਾਲਾ ਕੋਈ ਵੀ ਮੁਸਾਫਿਰ ਆਪਣੇ ਨਾਲ ਕੁਛ ਸਾਜ਼ੋ ਸਮਾਨ ਲੈ ਕੇ ਜ਼ਰੂਰ ਚੱਲਦਾ ਹੈ, ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਪਹਾੜ ਦੀ ਚੋਟੀ ਨਜ਼ਦੀਕ ਆਉਂਦੀ ਹੈ, ਉਸ ਨੂੰ ਉਸ ਭਾਰ ਤੋਂ ਮੁਕਤ ਹੋਣਾ ਪੈਂਦਾ ਹੈ, ਔਰ ਅਗਰ ਉਹ ਨਹੀਂ ਉਸ ਭਾਰ ਤੋਂ ਮੁਕਤ ਹੁੰਦਾ ਤਾਂ ਉਸ ਨੂੰ ਪਹਾੜ 'ਤੇ ਚੜ੍ਹਨਾ ਬੜਾ ਔਖਾ ਲੱਗਦਾ ਹੈ। ਸੋ ਇਹ ਜੋ ਘਾਟੀ ਹੈ ਜਿਸ ਦੀ ਮੈਂ ਗੱਲ ਕਰਨ ਜਾ ਰਿਹਾ ਹਾਂ, ਪਰਮਾਰਥ ਜੀਵਨ ਮੁਕਤ ਇਨਸਾਨ ਕੌਣ ਹੈ, ਤਾਂ ਉਹਦੇ ਨਾਲ ਇਹ ਗੱਲ ਬਿਲਕੁਲ ਜੁੜਦੀ ਹੈ। ਅਸੀਂ ਜੋ ਸੰਸਾਰਿਕ ਜ਼ਿੰਦਗੀ ਦੇ ਨਾਲ ਨਾਲ ਅਧਿਆਤਮਿਕ ਕਮਾਈ ਕਰਦੇ ਹਾਂ, ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਸਤਸੰਗ ਸੁਣਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਸਾਧੂ ਦੇ ਨਾਲ ਮਿਲਾਪ ਹੁੰਦਾ ਹੈ। ਇਹ ਸਾਰੀਆਂ ਤਕਰੀਬਨ ਜਿਤਨੀਆਂ ਵੀ ਬਾਤਾਂ ਮੈਂ ਆਪ ਜੀ ਦੇ ਨਾਲ ਕਰ ਰਿਹਾ ਹਾਂ, ਇਹਨਾਂ ਨੂੰ ਇਕੱਠਾ ਕਰ ਲਿਆ ਜਾਵੇ ਤਾਂ ਇਹ ਇੱਕ ਗਿਆਨ ਦੇ ਰੂਪ ਵਿੱਚ ਇਨਸਾਨ ਕੋਲ ਭੰਡਾਰ ਇਕੱਠਾ ਹੋ ਜਾਂਦਾ ਹੈ। ਇਸੇ ਤਰ੍ਹਾਂ ਦਾਸ ਨੂੰ 33 ਸਾਲ ਹੋ ਗਏ ਇਸ ਗਿਆਨ ਨੂੰ ਇਕੱਠਾ ਕਰਦਿਆਂ, ਔਰ ਇਹ ਜੋ ਚੈਨਲ ਆਪ ਜੀ ਸੁਣ ਰਹੇ ਹੋ, ਇਸ ਦਾ ਨਾਮ ਮੂਲ ਮੰਤਰ ਦੇ ਵਿੱਚੋਂ, ਮੰਗਲਾਚਾਰ ਮੂਲ ਮੰਤਰ ਦੇ ਵਿੱਚੋਂ, ਜੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਅਕਾਲ ਪੁਰਖ ਪਾਸੋਂ ਲੈ ਕੇ ਆਂਦਾ ਸੀ, ਉਹਦੇ ਵਿੱਚੋਂ ਦਾਸ ਨੂੰ ਨਾਮ ਬਖਸ਼ਿਸ਼ ਕੀਤਾ Karta Purkh. Karta Purkh ਚੈਨਲ ਦਾ ਜੋ ਮਕਸਦ ਹੈ ਉਹ ਕੋਈ ਕਮਾਈ ਕਰਨਾ ਨਹੀਂ ਹੈਗਾ। ਜਿਹੜੀ ਸਾਡੀ ਕਮਾਈ ਹੈ, ਜੋ ਅਸੀਂ ਕਮਾਉਣਾ ਚਾਹੁੰਦੇ ਹਾਂ, ਉਹ ਇਹ ਕਮਾਉਣਾ ਚਾਹੁੰਦੇ ਹਾਂ ਕਿ ਪੂਰੇ ਦੁਨੀਆ ਦੇ ਉੱਤੇ 800 ਕਰੋੜ ਤੋਂ ਜ਼ਿਆਦਾ ਲੋਕ ਹਨ, ਜਿਹਦੇ ਵਿੱਚ ਹਿੰਦੀ, ਪੰਜਾਬੀ ਇਸ ਭਾਸ਼ਾ ਦੇ ਵਿੱਚ ਜਿਸ ਵਿੱਚ ਮੈਂ ਰਿਕਾਰਡਿੰਗ ਕਰ ਰਿਹਾ ਹਾਂ, ਇਸ ਨੂੰ ਸਮਝਣ ਵਾਲੇ ਵੀ ਤਕਰੀਬਨ 20 ਤੋਂ 50 ਕਰੋੜ ਦੇ ਆਸ-ਪਾਸ ਲੋਕ ਘੱਟ ਤੋਂ ਘੱਟ ਹੋਣਗੇ। ਅਗਰ ਇਹ ਵੀਡੀਓ, ਇਹ ਰਿਕਾਰਡਿੰਗ ਕਿਸੇ ਤੱਕ ਪਹੁੰਚਦੀ ਹੈ, ਇੱਕ ਵੀ ਸ਼ਬਦ ਉਸ ਦੇ ਕੰਮ ਆ ਗਿਆ ਔਰ ਉਸ ਦੀ ਜ਼ਿੰਦਗੀ ਵਿੱਚ ਪਰਿਵਰਤਨ ਆ ਗਿਆ, ਉਹ ਸਭ ਤੋਂ ਵੱਡੀ ਭੇਟਾ ਹੋਏਗੀ, ਉਹ ਸਭ ਤੋਂ ਵੱਡੀ ਕਮਾਈ ਹੋਏਗੀ ਸਾਡੀ। ਸੋ ਇਸ ਤਰ੍ਹਾਂ ਦਾ ਕੋਈ ਮਕਸਦ ਲੈ ਕੇ ਨਹੀਂ ਚੱਲੇ ਹੈਗੇ। ਭਾਰਤ ਵਿੱਚ ਅੱਜ ਦੀ ਡੇਟ ਵਿੱਚ, ਹਿੰਦੁਸਤਾਨ 'ਚ, ਵਿਦੇਸ਼ਾਂ ਵਿੱਚ ਬਹੁਤ ਸਾਰੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਹਨ, ਜਿਹਦੇ ਉੱਤੇ ਬਹੁਤ ਪਿਆਰੀਆਂ ਪਿਆਰੀਆਂ ਰੂਹਾਂ, ਬਹੁਤ ਨਾਮ ਬੰਦਗੀ 'ਚ ਭਿੱਜੀਆਂ ਹੋਈਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ।
ਪਰ ਜਦੋਂ ਉਹਨਾਂ ਦੇ ਵਿਚਾਰ ਦੇਖਦੇ ਹਾਂ ਤਾਂ ਸੁਣਦੇ ਹਾਂ ਤਾਂ ਉੱਥੋਂ ਪਤਾ ਲੱਗਦਾ ਹੈ ਕਿ ਇਹ ਕਿਤੇ ਨਾ ਕਿਤੇ ਅਟਕੇ ਹੋਏ ਨੇ, ਇਹ ਵਿਚਕਾਰ ਅਟਕੇ ਹੋਏ ਨੇ। ਇਹਨਾਂ ਨੂੰ ਸਹੀ ਕਾਲਜ, ਸਹੀ ਸਕੂਲ, ਸਹੀ ਟੀਚਰ ਹਾਲੇ ਤੱਕ ਨਹੀਂ ਮਿਲਿਆ। ਵੈਸੇ ਸਾਡਾ ਜਿਹੜਾ ਕਾਲਜ, ਸਾਡਾ ਸਕੂਲ, ਸਾਡਾ ਟੀਚਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਲੇਕਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ੍ਹਨ ਤੇ ਵਿਚਾਰਨ ਤੋਂ ਬਾਅਦ 'ਚ ਵੀ ਸਾਨੂੰ ਇੱਕ ਐਸੇ ਟੀਚਰ ਦੀ ਜ਼ਰੂਰਤ ਹੈ ਜੋ ਸਾਨੂੰ ਇਸ ਗੱਲ ਤੋਂ ਰੋਕ ਸਕੇ ਕਿ ਅਸੀਂ ਜੋ ਵੀ ਮਨ ਘੜਤ ਆਪਣੇ ਹਿਸਾਬ ਨਾਲ ਬਾਣੀ ਦੇ ਅਰਥ ਕਰਕੇ ਉਸ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਸ ਤੋਂ ਸਾਨੂੰ ਰੋਕ ਸਕੇ। ਜੋ ਗੁਰੂ ਸਾਹਿਬਾਨ ਨੇ ਜਿਸ ਭਾਵ ਨਾਲ ਬਾਣੀ ਲਿਖੀ ਹੈ, ਉਚਾਰਨ ਕੀਤੀ ਹੈ, ਉਹਦੇ ਹਿਸਾਬ ਨਾਲ ਹੀ ਅਗਰ ਅਰਥ ਸਾਡੇ ਤੱਕ ਪਹੁੰਚਦੇ ਹਨ ਤਾਂ ਸਾਡਾ ਜੀਵਨ ਵੀ ਉਸੇ ਤਰ੍ਹਾਂ ਦਾ ਹੀ ਹੋ ਜਾਏਗਾ। ਸੋ ਸਾਨੂੰ ਇੱਕ ਅਧਿਆਤਮਿਕ ਟੀਚਰ ਦੀ ਹਮੇਸ਼ਾ ਜ਼ਰੂਰਤ ਪੈਂਦੀ ਹੈ। ਸੋ ਦਾਸ ਨੂੰ ਕਾਫੀ ਲੰਬੇ ਸਮੇਂ ਤੋਂ, 33 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, ਬਹੁਤ ਹੁੰਦਾ ਹੈ। 33 ਸਾਲਾਂ ਦੇ ਵਿੱਚ ਜੋ ਵੀ ਦਾਸ ਤੋਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਪਾਤਸ਼ਾਹ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸੇਵਾ ਲਈ ਹੈ, ਉਸ ਸੇਵਾ ਦਾ ਸਾਰ, ਉਹਦਾ ਨਿਚੋੜ, ਉਹ ਗਿਆਨ ਮੇਰੇ ਅਧਿਆਤਮਿਕ ਟੀਚਰ ਨੇ ਮੈਨੂੰ ਇੱਕ ਦਿਨ ਇੱਕ ਸਵਾਲ ਕੀਤਾ। ਕਹਿੰਦੇ ਵੀ ਤੁਸੀਂ ਜੋ ਇਹਨਾਂ 33 ਸਾਲਾਂ ਦੇ ਵਿੱਚ ਇਕੱਠਾ ਕੀਤਾ ਹੈ, ਇਹ ਤੁਸੀਂ ਲੈ ਕੇ ਕਿੱਥੇ ਜਾਣਾ ਹੈ? ਮੈਂ ਉਹਨਾਂ ਨੂੰ ਅੱਗਿਓਂ ਜਵਾਬ ਦਿੱਤਾ ਕਿ ਵਾਹਿਗੁਰੂ ਜੀ, ਮੇਰਾ ਸੰਸਾਰ ਦੇ ਵਿੱਚ ਜਾਣ ਨੂੰ ਦਿਲ ਨਹੀਂ ਕਰਦਾ। ਉਹ ਕਹਿੰਦੇ ਵੀ ਜਿਹੜਾ ਗਿਆਨ ਤੁਸੀਂ ਇਕੱਠਾ ਕਰਕੇ ਬੈਠੇ ਹੋ, ਪਤਾ ਨਹੀਂ ਕਿਤਨੀਆਂ ਰੂਹਾਂ ਤੜਫ ਰਹੀਆਂ ਹਨ ਜਿਨ੍ਹਾਂ ਨੂੰ ਸਹੀ ਗਿਆਨ ਨਹੀਂ ਮਿਲ ਰਿਹਾ। ਜੇ ਤੁਹਾਡੇ ਕੋਲ ਜੀਵਨ ਮੁਕਤ ਗਿਆਨ ਹੈ, ਤਤ ਗਿਆਨ ਹੈ, ਤੁਸੀਂ ਉਹਨੂੰ ਵੰਡ ਦਿਓ। ਤੇ ਇਹ ਵਿਚਾਰ ਮੇਰੇ ਦਿਮਾਗ ਵਿੱਚ ਦੂਰ ਦੂਰ ਤੱਕ ਵੀ ਨਹੀਂ ਸੀਗਾ ਕਿ ਮੈਂ ਚੈਨਲ ਬਣਾ ਕੇ ਆਪ ਜੀ ਦੇ ਨਾਲ ਇਹ ਗਿਆਨ ਦੀ ਸਾਂਝ ਪਾਵਾਂਗਾ। ਸਾਧ ਸੰਗਤ ਜੀ, ਦਾਸ ਆਪਣੇ ਆਪ ਨੂੰ ਇੱਕ ਕੀਟ, ਜੋ ਕੀੜਾ ਹੁੰਦਾ ਨਾ ਕੀੜਾ, ਉਹਦੇ ਤੁਲ ਵੀ ਨਹੀਂ ਸਮਝਦਾ। ਕੋਈ ਸੋਭਾ ਨਹੀਂ ਚਾਹੀਦੀ, ਕੋਈ ਨਾਮ ਨਹੀਂ ਚਾਹੀਦਾ, ਕੋਈ ਵਡਿਆਈ ਨਹੀਂ ਚਾਹੀਦੀ, ਕੁਛ ਨਹੀਂ ਚਾਹੀਦਾ, ਕੋਈ ਇੱਛਾ ਨਹੀਂ। ਲੇਕਿਨ ਇੱਕ ਗੱਲ ਜ਼ਰੂਰ ਸਮਝ ਆ ਚੁੱਕੀ ਹੈ ਕਿ ਕਿਸੇ ਵੀ ਉੱਚੀ ਘਾਟੀ 'ਤੇ ਚੜ੍ਹਨਾ ਹੋਵੇ ਤਾਂ ਉੱਥੇ ਤੁਸੀਂ ਆਪਣੇ ਨਾਲ ਕੋਈ ਸਮਾਨ ਨਹੀਂ ਲੈ ਕੇ ਜਾ ਸਕਦੇ।
ਕਿਉਂਕਿ ਉਹ ਸਮਾਨ ਤੁਹਾਨੂੰ ਤੁਰਨ ਵਿੱਚ ਤੰਗ ਕਰਦਾ ਹੈ। ਇਹ ਜੋ ਮੁਕਤੀ ਦਾ ਮਾਰਗ ਹੈ, ਇਹ ਜੋ ਜੀਵਨ ਮੁਕਤ ਦਾ ਮਾਰਗ ਹੈ, ਜਿਉਂਦੇ ਜੀ ਮੋਕਸ਼ ਪ੍ਰਾਪਤ ਕਰਨ ਦਾ ਮਾਰਗ ਹੈ, ਇਸ ਮਾਰਗ ਦੇ ਉੱਤੇ ਵੀ ਜੋ ਗਿਆਨ ਰੂਪੀ ਜੋ ਸਾਡੇ ਕੋਲ ਗ੍ਰੰਥ ਪੜ੍ਹੇ ਹਨ, ਜੋ ਵੀ ਅਸੀਂ ਗਿਆਨ ਇਕੱਠਾ ਕੀਤਾ ਹੈ, ਉਹ ਗਿਆਨ ਵੀ ਅਗਰ ਅਸੀਂ ਆਪਣੇ ਕੋਲ ਹੀ ਰੱਖ ਲੈਂਦੇ ਹਾਂ ਤਾਂ ਇੱਕ ਦਿਨ ਉਹ ਵੀ ਭਾਰ ਬਣ ਜਾਂਦਾ ਹੈ ਔਰ ਉਹ ਹਉਮੈ ਦਾ ਕਾਰਨ ਬਣ ਜਾਂਦਾ ਹੈ, ਜਿਹੜਾ ਕਿ ਸਾਨੂੰ ਜਿਉਂਦੇ ਜੀ ਮੁਕਤ ਹੋਣ ਵਿੱਚ ਬਹੁਤ ਵੱਡੀ ਰੁਕਾਵਟ ਖੜ੍ਹੀ ਕਰ ਸਕਦਾ ਹੈ। ਸਾਧ ਸੰਗਤ ਜੀ, ਵੈਸੇ ਤਾਂ ਐਸੀ ਕੋਈ ਗੱਲ ਦਾਸ ਦੇ ਜ਼ਿਹਨ ਵਿੱਚ ਨਹੀਂ ਹੈਗੀ, ਪਰ ਮਹਾਂਪੁਰਖਾਂ ਦੇ ਜੋ ਬਚਨ ਹਨ ਉਹ ਕਦੇ ਵੀ ਅਸੱਤ ਨਹੀਂ ਹੁੰਦੇ, ਉਹ ਹਮੇਸ਼ਾ ਹਮੇਸ਼ਾ ਸੱਤ ਹੁੰਦੇ ਹਨ। ਇਸ ਕਰਕੇ ਦਾਸ ਨੇ ਉਹਨਾਂ ਮਹਾਂਪੁਰਖਾਂ ਦੇ ਬਚਨ ਮੰਨਦਿਆਂ ਹੋਇਆਂ ਉਹਨਾਂ ਨੂੰ ਸੱਤ ਬਚਨ ਕਿਹਾ। ਸੋ ਇਹ Karta Purkh ਚੈਨਲ ਦੀ ਆਰੰਭਤਾ ਹੋ ਗਈ। ਸੋ ਇਸ ਚੈਨਲ ਦੇ ਉੱਤੇ ਆਪਾਂ ਉਹ ਅਨੁਭਵ ਸਾਂਝੇ ਕਰਾਂਗੇ ਤੁਹਾਡੇ ਨਾਲ ਜੋ ਕਿ ਦਾਸ ਦੀ 13 ਸਾਲ ਦੀ ਉਮਰ ਤੋਂ ਆਰੰਭ ਹੋਏ ਸਨ। ਮਾਫ ਕਰਨਾ, ਅਨੁਭਵ ਹੁੰਦੇ ਨੇ ਜੋ ਅਸੀਂ ਮਤਲਬ ਕਿ ਇੱਕ ਸੁਪਨਿਆਂ ਵਿੱਚ ਜਾਂ ਅਸੀਂ ਸਮਾਧੀਆਂ ਵਿੱਚ ਦੇਖਦੇ ਹਾਂ, ਪਰ ਦਾਸ ਦੀ ਯਾਤਰਾ ਹੈ ਇਹ 33 ਸਾਲ ਦੀ ਯਾਤਰਾ। ਮੈਂ ਸੰਸਾਰਿਕ ਜੀਵ ਹਾਂ, ਗ੍ਰਹਿਸਤੀ ਹਾਂ, ਪਰਿਵਾਰਿਕ ਹਾਂ, ਕੰਮ ਕਿੱਤਾ ਵੀ ਕਰਦਾ ਹਾਂ, ਲੇਕਿਨ ਉਹਦੇ ਨਾਲ ਨਾਲ ਜੋ ਮੇਰਾ ਬੰਦਗੀ ਦਾ ਸਫ਼ਰ ਹੈ, ਕਿਹੜੇ ਕਿਹੜੇ ਮਹਾਤਮਾ ਨੂੰ ਮਿਲਿਆ, ਕਿੱਦਾਂ ਕਿੱਦਾਂ ਉਹਨਾਂ ਨੇ ਸੇਵਾਵਾਂ ਲਈਆਂ, ਕੀ ਕੀ ਮੈਨੂੰ ਜੁਗਤੀਆਂ ਮਿਲੀਆਂ, ਕਿਸ ਤਰੀਕੇ ਦੇ ਨਾਲ ਅਭਿਆਸ ਹੋਇਆ, ਕੀ ਕੀ ਮੈਨੂੰ ਦਿਖਿਆ, ਜਿੱਥੇ ਤੱਕ ਦਾਸ ਨੂੰ ਮਹਾਰਾਜ ਆਗਿਆ ਬਖਸ਼ਣਗੇ ਉੱਥੇ ਤੱਕ ਆਪ ਜੀ ਦੇ ਨਾਲ ਉਸ ਗਿਆਨ ਦੀ ਸਾਂਝ ਪਾਵਾਂਗਾ। ਔਰ ਇਹੀ ਮਕਸਦ ਹੈ ਇਸ ਚੈਨਲ ਦਾ ਬਣਾਉਣ ਦਾ। ਔਰ ਜਦੋਂ ਮੈਂ ਸਾਂਝ ਪਾਵਾਂਗਾ ਜੇ ਕਿਸ ਤਰ੍ਹਾਂ ਤੁਰਿਆ ਸੀਗਾ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਕਿਸੇ ਦੇ ਨਾਲ ਨਹੀਂ ਮਿਲਦੀ, ਪਰ ਲੇਕਿਨ ਜਿਹੜਾ ਤੱਤ ਗਿਆਨ ਹੈ, ਜੋ ਬ੍ਰਹਮ ਗਿਆਨ ਹੈ, ਉਹ ਇੱਕ ਹੈ, ਉਹ ਦੋ ਨਹੀਂ ਹੈਗੇ। ਜੇਕਰ ਅਸ਼ਟਾਵਕਰ ਜੀ ਨੇ ਰਾਜੇ ਜਨਕ ਨੂੰ ਜੋ ਗਿਆਨ ਬਖਸ਼ਿਸ਼ ਕੀਤਾ ਸੀਗਾ, ਉਹ ਵੀ ਉਹੀ ਗਿਆਨ ਹੈ ਜੋ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਨੂੰ ਦਿੱਤਾ। ਉਹੀ ਗਿਆਨ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦੇ ਰਹੇ ਹਨ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਇਸ ਪੁਆਇੰਟ ਨੂੰ ਪਕੜ ਕੇ ਅੱਗੇ ਚੱਲਾਂਗੇ। ਔਰ 13 ਸਾਲ ਦੀ ਉਮਰ ਦੇ ਵਿੱਚ ਜੋ ਦਾਸ ਤੋਂ ਸੇਵਾ ਲਈ ਗੁਰੂ ਸਾਹਿਬ ਨੇ, ਔਰ ਉਸ ਤੋਂ ਬਾਅਦ 'ਚ ਕਿਸ ਤਰ੍ਹਾਂ ਕਿਸ ਤਰ੍ਹਾਂ ਕਿੱਥੇ ਕਿੱਥੇ ਜਾ ਕੇ ਨਾਮ ਦੇ ਲਈ, ਬੰਦਗੀ ਦੇ ਲਈ, ਆਪਣੇ ਆਪ ਨੂੰ ਜੀਵਨ ਮੁਕਤ ਕਰਨ ਦੇ ਲਈ, ਆਪਣੇ ਆਪ ਨੂੰ ਜਾਣਨ ਦੇ ਲਈ ਕਿ ਮੈਂ ਕੌਣ ਹਾਂ, ਉਹ 33 ਸਾਲ ਲੱਗ ਗਏ। 33 ਸਾਲਾਂ ਬਾਅਦ ਅੱਜ ਉਸ ਜੋ ਆਪ ਜੀ ਨੂੰ ਕੁਝ ਸਮਾਂ ਪਹਿਲਾਂ ਦਾਸ ਨੇ ਬੇਨਤੀ ਕੀਤੀ ਸੀ ਕਿ ਕਿਸੇ ਵੀ ਉੱਚੀ ਘਾਟੀ ਤੇ ਚੜ੍ਹਨਾ ਹੋਵੇ ਤਾਂ ਤੁਸੀਂ ਸਮਾਨ ਨਹੀਂ ਚੁੱਕ ਸਕਦੇ, ਤਾਂ ਇਸੇ ਤਰ੍ਹਾਂ ਜੋ ਦਾਸ ਦੇ ਪਾਸ ਹੈ ਉਹ ਵੰਡਣ ਦਾ ਸਮਾਂ ਆ ਚੁੱਕਿਆ ਹੈ, ਕਿਉਂਕਿ ਦਾਸ ਨੂੰ ਕੋਈ ਸੰਕੇਤ ਵੀ ਮਿਲਿਆ ਹੋਇਆ ਹੈ ਕਿ ਇਹ ਕਿਤੇ ਨਾਲ ਹੀ ਲੱਕੜਾਂ ਵਿੱਚ ਸਰੀਰ ਦੇ ਨਾਲ ਹੀ ਕਿਤੇ ਸੜ ਕੇ ਸੁਆਹ ਨਾ ਹੋ ਜਾਵੇ, ਇਸ ਲਈ ਇਸ ਨੂੰ ਵੰਡਣ ਵਿੱਚ ਹੀ ਭਲਾਈ ਹੈ। ਅੱਜ ਦੀ ਜੋ ਪਹਿਲੀ ਰਿਕਾਰਡਿੰਗ ਹੈ, ਇਹਦੇ ਵਿੱਚ ਆਪਾਂ ਸਿਰਫ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰ ਰਹੇ ਹਾਂ, ਜਿਹੜੀ ਲੜੀ ਵਾਈਜ਼ ਸਟੋਰੀ ਹੈ, ਕਿੱਥੋਂ ਸ਼ੁਰੂਆਤ ਹੋਈ, ਕਿੱਦਾਂ ਹੋਈ, ਕਿੱਦਾਂ ਕਰਨੀ ਹੈ ਔਰ ਕਿਹੜੀ ਚੀਜ਼ ਕਿੱਦਾਂ ਹੈ, ਆਪਾਂ ਦ੍ਰਿਸ਼ਟਾ ਕਿੱਦਾਂ ਬਣ ਸਕਦੇ ਹਾਂ, ਆਪਾਂ ਆਪਣੇ ਆਪ ਨੂੰ ਕਿੱਦਾਂ ਪਹਿਚਾਨਣਾ ਹੈ, ਗੁਰੂ ਦੀ ਕਿਰਪਾ ਕਿੱਦਾਂ ਮਿਲ ਸਕਦੀ ਹੈ, ਸਿੱਖੀ ਕੀ ਹੈ, ਸ਼ਬਦ ਦੀ ਕਮਾਈ ਕਿੱਦਾਂ ਕਰਨੀ ਹੈ, ਸਰੀਰ ਕਰਕੇ ਕਿਸੇ ਟੀਚਰ, ਕਿਸੇ ਉਸਤਾਦ ਕੋਲ ਕਿੱਦਾਂ ਪਹੁੰਚਣਾ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ, ਮਰਿਆਦਾ ਦੇ ਵਿੱਚ ਰਹਿ ਕੇ ਬਾਣੀ ਦਾ ਨਾਮ ਦਾ ਅਭਿਆਸ ਕਰਨਾ, ਔਰ ਹੋਰ ਬਹੁਤ ਸਾਰੇ ਅੰਦਰੂਨੀ ਖੇਡਾਂ ਜਿਹੜੇ ਤਮਾਸ਼ੇ ਹੁੰਦੇ ਨੇ ਇਸ ਜੀਵਨ ਦੇ ਅੰਦਰ, ਜੋ ਕਿ ਆਪਾਂ ਬ੍ਰੌਡਕਾਸਟਾਂ ਦੇ ਵਿੱਚ ਵੀ ਸੁਣਿਆ ਹੈ, ਤਾਂ ਉਹ ਸਾਰੀਆਂ ਖੇਡਾਂ ਦੇ ਵਿੱਚੋਂ ਨਿਕਲਦਾ ਹੋਇਆ ਇੱਕ ਜਗਿਆਸੂ ਪਰਮਾਰਥ ਤੱਕ ਪਹੁੰਚਦਾ ਹੈ ਔਰ ਉਸ ਅਵਸਥਾ ਵਿੱਚ ਪਹੁੰਚਦਾ ਹੈ ਜਿੱਥੇ ਬੂੰਦ ਸਮੁੰਦਰ ਹੁੰਦੀ ਹੈ। ਉਸ ਅਵਸਥਾ ਵਿੱਚ ਪਹੁੰਚਦਾ ਹੈ ਜਿੱਥੇ ਜਾ ਕੇ ਇੱਕ ਨਮਕ ਦੀ ਡਲੀ ਸਮੁੰਦਰ ਵਿੱਚ ਉਸ ਦੀ ਗਹਿਰਾਈ ਨਾਪਣ ਜਾਂਦੀ ਹੈ ਔਰ ਕਦੇ ਵਾਪਸ ਨਹੀਂ ਆਉਂਦੀ। ਦਾਸ ਨੂੰ ਜਿਤਨਾ ਗਿਆਨ, ਜਿਤਨੀ ਸਿੱਖਿਆ ਮੇਰੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਔਰ ਮੈਂ ਸਰੀਰ ਕਰਕੇ ਜੋ ਮੇਰੇ ਟੀਚਰ ਹਨ ਬਾਬਾ ਜਰਨੈਲ ਸਿੰਘ ਜੀ ਧਾਲੀਵਾਲ, ਜੋ ਕੈਨੇਡਾ ਤੋਂ ਬਿਲੋਂਗ ਕਰਦੇ ਹਨ। ਉਹਨਾਂ ਨੇ ਮੈਨੂੰ ਬਹੁਤ ਕਦਮ ਕਦਮ 'ਤੇ, ਕਦਮ ਕਦਮ 'ਤੇ ਮੈਨੂੰ ਜਦੋਂ ਵੀ ਮੈਂ ਕਿਤੇ ਉਹਨਾਂ ਨੂੰ ਸਵਾਲ ਕੀਤਾ, ਅੱਜ ਮੈਨੂੰ ਆਹ ਅਨੁਭਵ ਹੋਇਆ, ਅੱਜ ਮੈਂ ਇਸ ਤਰ੍ਹਾਂ ਕੋਈ ਵੀ ਉਹਨਾਂ ਦੇ ਨਾਲ ਮੈਂ ਆਪਣੀ ਸਾਂਝ ਪਾਉਂਦਾ ਸੀ ਤਾਂ ਉਹ ਮੇਰਾ ਉੱਥੇ ਮਾਰਗਦਰਸ਼ਨ ਕਰਦੇ ਸੀ। ਉਹਨਾਂ ਦੇ ਮਾਰਗਦਰਸ਼ਨ ਕਰਾਉਣ ਦੇ ਕਾਰਨ ਹੀ ਦਾਸ ਅੱਜ ਜੀਵਨ ਮੁਕਤ ਅਵਸਥਾ ਤੱਕ ਪਹੁੰਚਿਆ। ਮੈਂ ਗ੍ਰਸਤੀ ਹਾਂ ਸਾਧ ਸੰਗਤ ਜੀ, ਕੋਈ ਵਧਾ ਚੜ੍ਹਾ ਕੇ ਤੁਹਾਡੇ ਨਾਲ ਮੈਂ ਗੱਲ ਨਹੀਂ ਕਰ ਰਿਹਾ। ਇਹ ਸ਼ਬਦ ਜੋ ਵਰਤ ਰਿਹਾ ਹਾਂ ਆਪ ਜੀ ਤੱਕ ਪਹੁੰਚ ਰਹੇ ਹਨ, ਬਹੁਤ ਸੋਚ ਸਮਝ ਕੇ ਬੋਲ ਰਿਹਾ ਹਾਂ। ਜੀਵਨ ਮੁਕਤ ਮੋਕਸ਼ ਜਿਉਂਦੇ ਜੀ ਹੁੰਦਾ ਹੈ, ਮਰਨ ਤੋਂ ਬਾਅਦ ਚ ਮੋਕਸ਼ ਨਹੀਂ ਮਿਲਦਾ। ਮੇਰੇ ਦੋ ਬੱਚੇ ਹਨ, ਪਰਿਵਾਰ ਹੈ, ਜੀਵਨ ਸਾਥੀ ਹੈ, ਮੈਂ ਦੁਕਾਨਦਾਰ ਹਾਂ, ਆਪਣੀ ਦੁਕਾਨ ਦੇ ਨਾਲ ਨਾਲ ਨਾਮ ਜਪਦਾ ਹਾਂ। ਮਹਾਰਾਜ ਕਿਰਪਾ ਕਰਦੇ ਹਨ, ਸਾਧੂ ਆਉਂਦੇ ਹਨ, ਸੰਤ ਆਉਂਦੇ ਹਨ, ਦੁਕਾਨ 'ਤੇ ਮੰਡਲੀ ਲੱਗਦੀ ਹੈ। ਅਸੀਂ ਕਥਾ ਕਹਾਣੀਆਂ ਵਿੱਚ ਸੁਣਦੇ ਹੁੰਦੇ ਸੀ ਕਿ ਸੰਤ ਕਬੀਰ ਮਹਾਰਾਜ ਜੀ ਦੇ ਕੋਲ ਬਹੁਤ ਸਾਧੂ ਆਉਂਦੇ ਹੁੰਦੇ ਸਨ ਔਰ ਉਹਨਾਂ ਦੇ ਨਾਲ ਗਿਆਨ ਚਰਚਾ ਕਰਦੇ ਸਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਵੀ ਵਿਚਾਰ ਸਾਂਝੀ ਕਰਦੇ ਹੁੰਦੇ ਸਨ। ਉਹਨਾਂ ਕੋਲ ਵੀ ਸਾਧੂ ਮਹਾਤਮਾ ਬਹੁਤ ਆਉਂਦੇ ਸਨ। ਜਿਤਨੇ ਵੀ ਮਹਾਤਮਾ, ਜਿਤਨੇ ਵੀ ਸੰਤ ਮਹਾਂਪੁਰਖ ਗੁਰੂ ਸਾਹਿਬਾਨ, ਉਹਨਾਂ ਦੇ ਕੋਲ ਸਾਧੂ ਸੰਤ ਮਹਾਂਪੁਰਖ ਨਿਰੰਤਰ ਆਉਂਦੇ ਹੁੰਦੇ ਸਨ। ਸੋ ਨਾਮ ਦੀ ਖੁਸ਼ਬੂ ਹੀ ਐਸੀ ਹੈ। ਤੁਸੀਂ ਅਗਰ ਨਾਮ ਜਪਦੇ ਹੋ ਤਾਂ ਭਾਈ ਤੁਹਾਡੇ ਕੋਲ ਜਿਹੜੇ ਨਾਮ ਦੇ ਰਸੀਏ ਹਨ ਉਹਨਾਂ ਨੇ ਆਉਣਾ ਹੀ ਆਉਣਾ ਹੈ, ਕਿਉਂਕਿ ਭੰਵਰਾ ਹਮੇਸ਼ਾ ਫੁੱਲਾਂ ਦੀ ਖੁਸ਼ਬੂ ਨੂੰ ਆਉਂਦਾ ਹੈ। ਸੋ ਇਸ ਲਈ ਦਾਸ ਕੋਲ ਦੁਕਾਨ ਦੇ ਉੱਤੇ ਬਹੁਤ ਸਾਧੂ ਮਹਾਤਮਾ ਆਉਂਦੇ ਹਨ ਜਿਹੜੇ ਕਿ ਗਿਆਨ ਚਰਚਾ ਕਰਦੇ ਹਨ। ਮੈਨੂੰ ਫਿਰ ਸਮਝ ਆਈ ਕਿ ਇਹ ਕਿਉਂ ਆਉਂਦੇ ਹਨ, ਤਾਂ ਉਹ ਪਤਾ ਲੱਗਿਆ ਕਿ ਭਾਈ ਇਹ ਨਾਮ ਦੀ ਖੁਸ਼ਬੂ ਹੈ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਬਹੁਤ ਸਾਰੀਆਂ ਰੂਹਾਂ, ਬਹੁਤ ਸਾਰੇ ਸਰੀਰ, ਬੇਸ਼ੱਕ ਉਹਨਾਂ ਨੇ ਅੰਦਰੂਨੀ ਸਫ਼ਰ ਬਹੁਤ ਤੈਅ ਕੀਤਾ ਹੋਏਗਾ, ਉਹਨਾਂ ਨੇ ਰਿੱਧੀਆਂ ਸਿੱਧੀਆਂ ਦੇਖ ਲਈਆਂ ਹੋਣਗੀਆਂ, ਉਹਨਾਂ ਨੇ ਬਹੁਤ ਕੁਛ ਦੇਖਿਆ ਹੋਏਗਾ, ਪਰ ਜਿਹੜੀ ਅਸਲੀ ਮੰਜ਼ਿਲ ਹੈ ਉਸ ਤੋਂ ਹਲੇ ਉਹ ਬਹੁਤ ਦੂਰ ਖੜ੍ਹੇ ਹਨ। ਇਸ ਲਈ ਉਹਨਾਂ ਦਾ ਮਾਰਗਦਰਸ਼ਨ ਕਰਨ ਦੇ ਲਈ ਸੱਚੇ ਪਾਤਸ਼ਾਹ ਕੋਈ ਨਾ ਕੋਈ ਖੇਡ ਬਣਾਉਂਦੇ ਹਨ। ਦਾਸ ਤਾਂ ਸੰਸਾਰਿਕ ਜ਼ਿੰਦਗੀ ਤੋਂ ਪਿੱਠ ਕਰਕੇ ਖੜ੍ਹਾ ਸੀ ਸੰਸਾਰ ਵੱਲ ਨੂੰ।
ਮੈਂ ਤਾਂ ਪਿੱਠ ਕਰ ਲਈ ਸੰਸਾਰ ਵੱਲ ਨੂੰ। ਮੇਰੇ ਲਈ ਇਹ ਸੰਸਾਰ ਸਿਵਾਏ ਇੱਕ ਤਮਾਸ਼ੇ ਤੋਂ ਹੋਰ ਕੁਛ ਨਹੀਂ ਸੀ, ਕਿਉਂਕਿ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਵੀ ਸਾਨੂੰ ਬਹੁਤ ਪਿਆਰ ਨਾਲ ਦੱਸਣਾ ਕੀਤਾ ਹੈ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਤੇ ਮੈਂ ਵੀ ਤਾਂ ਉਹਨਾਂ ਦਾ ਹੀ ਪੁੱਤ ਹਾਂ, ਤਾਂ ਫਿਰ ਜੇ ਬਾਪ ਤਮਾਸ਼ਾ ਦੇਖਣ ਆਇਆ ਤਾਂ ਮੈਨੂੰ ਵੀ ਤਾਂ ਇਹ ਜਗਤ ਤਮਾਸ਼ਾ ਹੀ ਲੱਗੇਗਾ ਨਾ। ਮੈਂ ਗ੍ਰਹਿਸਤੀ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਸੰਸਾਰ ਦੇ ਵਿੱਚੋਂ ਲੰਘਾਉਂਦਾ ਹੋਇਆ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਮੱਤ ਬਖਸ਼ੀ, ਦਾਸ ਦਾ ਹੱਥ ਪਕੜ ਕੇ ਇਹ ਸੰਸਾਰ ਸਮੁੰਦਰ, ਇਹ ਭਵ ਸਾਗਰ ਤੋਂ ਪਾਰ ਲੰਘਾਉਂਦੇ ਹੋਏ, ਔਰ ਐਸੇ ਤਰ੍ਹਾਂ ਜਿਸ ਤਰ੍ਹਾਂ ਦਾਸ ਤੇ ਕਿਰਪਾ ਕੀਤੀ ਹੈ, ਐਸੇ ਤਰ੍ਹਾਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਸਭ ਤੇ ਕਿਰਪਾ ਕਰਨ। ਸਾਧ ਸੰਗਤ ਜੀ, ਕੋਈ ਵੀ ਵਿਅਕਤੀ ਜਦੋਂ ਇਸ ਮਾਰਗ ਦੇ ਉੱਤੇ ਚੱਲਦਾ ਹੈ, ਉਸ ਨੂੰ ਸਮਝਾਉਣ ਵਾਲਾ, ਉਸ ਨੂੰ ਟੋਕਣ ਵਾਲਾ, ਉਸ ਨੂੰ ਗਾਈਡ ਕਰਨ ਵਾਲਾ ਕੋਈ ਨਾ ਕੋਈ ਸਰੀਰ ਜ਼ਰੂਰ ਚਾਹੀਦਾ। ਸਿੱਖੀ ਇੱਕ ਐਸਾ ਸੱਚੇ ਪਾਤਸ਼ਾਹ ਦਿੱਤਾ ਹੋਇਆ ਸਾਨੂੰ ਤੋਹਫਾ ਹੈ, ਇੱਕ ਐਸਾ ਬਹੁਤ ਵੱਡਾ ਖਜ਼ਾਨਾ ਹੈ ਜਿਹਦੇ ਵਿੱਚ ਤੁਸੀਂ ਜਿਉਂਦੇ ਜੀ ਮੁਕਤ ਹੋਣ ਦੀ ਕਲਾ ਸਿੱਖ ਸਕਦੇ ਹੋ। ਕਿਤਨੇ ਮਹਾਂਪੁਰਖ ਹੋਏ ਹਨ, ਦਾਸ ਨੇ ਇਤਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ। ਬੇਸ਼ੱਕ ਉਹ ਸੰਗਤ ਮੈਨੂੰ YouTube ਦੇ ਉੱਤੇ ਸਤਸੰਗਾਂ ਦੇ ਰੂਪ ਵਿੱਚ ਹੋਈ ਹੈ। ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮੈਦਾਨ ਵਾਲਿਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਹਿਲਾਂ ਮੈਂ ਵੈਰਾਗ ਕਰਦਾ ਸੀ ਕਿ ਮੈਂ ਉਹਨਾਂ ਦੇ ਸਾਕਸ਼ਾਤ ਦਰਸ਼ਨ ਕਿਉਂ ਨਹੀਂ ਕੀਤੇ, ਪਰ ਜਦੋਂ ਉਹ ਜਿਹੜਾ ਅਕਲ ਤੇ ਪਰਦਾ ਪਿਆ ਹੋਇਆ ਸੀ, ਜਦੋਂ ਚੱਕਿਆ ਗਿਆ, ਗਿਆਨ ਚਕਸ਼ੂ ਖੁੱਲ੍ਹਿਆ, ਤਾਂ ਫਿਰ ਪਤਾ ਲੱਗਿਆ ਕਿ ਸਾਧੂ ਕਦੇ ਵੀ ਇਸ ਸੰਸਾਰ ਤੋਂ ਜਾਂਦੇ ਨਹੀਂ। ਪਰਮਾਤਮਾ ਦੇ ਦੋ ਰੂਪ ਹਨ, ਇੱਕ ਨਿਰਾਕਾਰ ਸਰੂਪ, ਇੱਕ ਸਾਕਾਰ ਸਰੂਪ। ਅਸੀਂ ਜਿਤਨੇ ਵੀ ਰਿਸ਼ਤੇ ਕਾਇਮ ਕੀਤੇ ਹਨ ਸੰਸਾਰ ਦੇ ਉੱਤੇ, ਉਹ ਸਾਕਾਰ ਰੂਪ ਵਿੱਚ ਹਨ।
ਔਰ ਸਾਕਾਰ ਰੂਪ ਵਿੱਚ ਅਸੀਂ ਪ੍ਰੇਮ ਕਰਦੇ ਹਾਂ। ਜਦੋਂ ਉਹ ਸਾਕਾਰ ਰੂਪ ਦਿਖਣਾ ਬੰਦ ਹੋ ਜਾਂਦਾ ਹੈ ਤਾਂ ਸਾਧ ਸੰਗਤ ਜੀ, ਉਹ ਸਾਕਾਰ ਰੂਪ ਦੇ ਨਾਲ ਅਸੀਂ ਜੁੜੇ ਹੋਏ ਹੋਣ ਕਰਕੇ ਅਸੀਂ ਵੈਰਾਗ ਕਰਦੇ ਹਾਂ। ਪਰ ਜੇ ਸਾਨੂੰ ਇਸ ਗੱਲ ਦਾ ਗਿਆਨ ਹੋਇਆ ਹੋਵੇ ਕਿ ਆਤਮਾ ਅਲੱਗ ਹੈ, ਸਰੀਰ ਅਲੱਗ ਹੈ, ਆਤਮਾ ਔਰ ਸਰੀਰ ਦੋਨਾਂ ਦੇ ਵਿਚਕਾਰ ਜੋ ਭੇਦ ਹੈ, ਜਦੋਂ ਇਹ ਪਰਦਾ ਚੱਕ ਹੋ ਜਾਂਦਾ ਤਾਂ ਉਸ ਜਗਿਆਸੂ ਨੂੰ ਕਦੇ ਰੋਣਾ ਨਹੀਂ ਆਏਗਾ। ਉਹ ਜਿਉਂਦੇ ਜੀ ਇਸ ਗੱਲ ਨੂੰ ਸਮਝ ਆਏਗਾ ਕਿ ਮੌਤ ਨਾਮ ਦੀ ਕੋਈ ਚੀਜ਼ ਨਹੀਂ। ਸਾਧੂ ਮਹਾਤਮਾ ਮਹਾਂਪੁਰਖ ਕਬੀਰ ਸਾਹਿਬ ਮਹਾਰਾਜ ਜੀ ਨੇ ਤਾਂ ਮੌਤ ਦਾ ਖੰਡਨ ਕਰ ਦਿੱਤਾ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ। ਕਹਿੰਦੇ ਕੌਣ ਮਰਿਆ? ਮਿੱਟੀ ਮਿੱਟੀ 'ਚ ਮਿਲ ਗਈ, ਅੱਗ ਅੱਗ 'ਚ ਮਿਲ ਗਈ, ਹਵਾ ਹਵਾ 'ਚ ਮਿਲ ਗਈ, ਪਾਣੀ ਪਾਣੀ 'ਚ ਮਿਲ ਗਿਆ ਔਰ ਆਕਾਸ਼ ਤੱਤ ਆਕਾਸ਼ 'ਚ ਮਿਲ ਗਿਆ। ਦੱਸਿਓ ਕਹਿੰਦੇ ਕੌਣ ਮਰਿਆ? ਕੋਈ ਨਹੀਂ ਮਰਦਾ। ਇਹ ਸੰਸਾਰੀ ਜਿਹੜੀ ਮੌਤ ਸ਼ਬਦ ਆ, ਇਹ ਸੰਸਾਰਿਕ ਲੋਕਾਂ ਲਈ ਆ, ਇਹ ਆਪਣੇ ਲਈ ਹੈ ਸੰਸਾਰ ਵਿੱਚ ਜਿਹੜੇ ਅਸੀਂ ਮ੍ਰਿਤੂ ਲੋਕ 'ਚ ਰਹਿ ਰਹੇ ਹਾਂ। ਪਰ ਜਿਹੜੇ ਅਗੰਮੀ ਸ਼ਹਿਰ ਦੇ ਵਾਸੀ ਹੋ ਜਾਂਦੇ ਹਨ, ਉਸ ਪਰਮ ਪਿਤਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਹਨ, ਉਹਨਾਂ ਨੂੰ ਮੌਤ ਨਾਮ ਦਾ ਦੂਤ, ਮੌਤ ਨਾਮ ਦਾ ਡਰ ਕਦੇ ਨਹੀਂ ਡਰਾਉਂਦਾ, ਕਦੇ ਨਹੀਂ ਉਹਨਾਂ ਨੂੰ ਨੁਕਸਾਨ ਪਹੁੰਚਾਉਂਦਾ। ਜਿਹੜੇ ਮਰਨੇ ਤੋਂ ਦੁਨੀਆ ਡਰਦੀ ਹੈ, ਉਸ ਮਰਨ ਨੂੰ ਤਾਂ ਉਹ ਹਰ ਰੋਜ਼ ਮਰਦੇ ਹਨ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ। ਸਾਧ ਸੰਗਤ ਜੀ, ਆਪਾਂ ਸਾਰਿਆਂ ਨੇ ਇਸ ਸਫ਼ਰ ਦੇ ਉੱਤੇ ਉਹ ਕਲਾ ਸਿੱਖਣੀ ਹੈ। ਗੁਰੂ ਸਾਹਿਬ ਦੇ ਅੱਗੇ ਤਰਲਾ ਕਰਨਾ ਹੈ, ਉਹਨਾਂ ਦੇ ਮੂਹਰੇ ਬੇਨਤੀ ਕਰਨੀ ਹੈ, ਅਰਜ਼ੋਈ ਕਰਨੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਕਿ ਹੇ ਸੱਚੇ ਪਾਤਸ਼ਾਹ, ਤੇਰੇ ਕੋਲ ਗਿਆਨ ਦਾ ਅਥਾਹ ਸਮੁੰਦਰ, ਅਥਾਹ ਸਾਗਰ ਹੈ, ਕਿਰਪਾ ਕਰਕੇ ਇੱਕ ਬੂੰਦ, ਜਿੱਦਾਂ ਪਪੀਹੇ ਦੀ ਪਿਆਸ ਬੁਝਾ ਦਿੱਤੀ ਜਾਂਦੀ ਹੈ, ਉਹ ਸਵਾਤੀ ਬੂੰਦ ਦੇ ਨਾਲ ਪਪੀਹੇ ਦੀ ਪਿਆਸ ਬੁਝਦੀ ਹੈ, ਇਸੇ ਤਰ੍ਹਾਂ ਇਹ ਜਿਹੜਾ ਬ੍ਰਹਮ ਗਿਆਨ ਦਾ ਜੋ ਇੱਕ ਕਤਰਾ ਹੈ, ਇਹ ਬੂੰਦ ਹੈ, ਸਾਡੇ ਵੀ ਮੂੰਹ ਵਿੱਚ ਪਾ ਦੇ, ਤਾਂ ਜੋ ਅਸੀਂ ਵੀ ਜਨਮਾਂ ਜਨਮਾਂ ਦੀ ਪਿਆਸ ਬੁਝਾ ਕੇ ਉਹ ਬੂੰਦ ਸਮੁੰਦਰ ਦੇ ਨਾਲ ਮਿਲ ਜਾਵੇ। ਔਰ ਜਦੋਂ ਬੂੰਦ ਸਮੁੰਦਰ ਨਾਲ ਮਿਲ ਗਈ, ਉਸ ਬੂੰਦ ਦਾ ਆਪਣਾ ਵਜੂਦ ਖਤਮ ਹੋ ਜਾਂਦਾ ਹੈ, ਉਹ ਫਿਰ ਸਮੁੰਦਰ ਤਾਂ ਸਮੁੰਦਰ ਹੀ ਹੈ। ਇਸੇ ਤਰ੍ਹਾਂ ਅਸੀਂ ਵੀ ਜਿਉਂਦੇ ਜੀ ਜੋ ਵੀ ਤੁਸੀਂ ਕਰਦੇ ਹੋ, ਜਿੱਥੇ ਵੀ ਹੋ, ਮੈਂ ਕਦੇ ਵੀ ਕਿਸੇ ਵੀ ਵਿਅਕਤੀ ਨੂੰ, ਇੱਕ ਆਮ ਵਿਅਕਤੀ ਕਿਸੇ ਜਗ੍ਹਾ 'ਤੇ ਵੀ ਮੱਥਾ ਟੇਕਦਾ ਹੈ, ਦੋ ਇੱਟਾਂ ਨੂੰ ਵੀ ਮੱਥਾ ਟੇਕਦਾ ਹੈ ਨਾ, ਉਹ ਨਾ ਟੇਕਣ ਵਾਲੇ ਨਾਲੋਂ ਚੰਗਾ। ਜੇ ਕੋਈ ਵਿਅਕਤੀ ਬੇਸ਼ੱਕ ਉਸ ਨੂੰ ਇਸ ਗੱਲ ਦਾ ਗਿਆਨ ਨਹੀਂ ਕਿ ਮੈਂ ਜੋ ਇੱਟਾਂ ਨੂੰ ਮੱਥਾ ਟੇਕ ਰਿਹਾ ਹਾਂ, ਇਹ ਇੱਟਾਂ ਦੇ ਵਿੱਚੋਂ ਮੈਨੂੰ ਕੀ ਮਿਲਣਾ ਹੈ, ਉਸ ਦੀਆਂ ਮੰਗਾਂ ਹੋਣਗੀਆਂ, ਲੇਕਿਨ ਉਹ ਵਿਅਕਤੀ ਉਹਨਾਂ ਨਾਲੋਂ ਚੰਗਾ ਹੈ ਜਿਹੜੇ ਮੱਥਾ ਨਹੀਂ ਟੇਕਦੇ, ਜਿਹੜੇ ਝੁਕਣਾ ਨਹੀਂ ਸਿੱਖੇ। ਇਹ ਛੋਟੇ ਛੋਟੇ ਵਿਦਿਆਲੇ ਹਨ, ਕਲਾਸਾਂ ਹਨ। ਕੋਈ ਕਿਤੇ ਜਾਂਦਾ ਹੈ, ਕੋਈ ਕਿਤੇ ਜਾਂਦਾ ਹੈ, ਕੋਈ ਦੇਵੀ ਨੂੰ ਮੰਨਦਾ ਹੈ, ਕੋਈ ਦੇਵਤਿਆਂ ਨੂੰ ਮੰਨਦਾ ਹੈ। ਸਾਰੇ ਹੀ ਇੱਕ ਆਪਣੇ ਜਿੱਦਾਂ ਬੱਚਿਆਂ ਨੂੰ ਅਸੀਂ ਅਲੱਗ-ਅਲੱਗ ਸਕੂਲਾਂ ਵਿੱਚ ਪੜ੍ਹਨਾ ਲਗਾ ਦਿੰਦੇ ਹਾਂ, ਪਰ ਇਹ ਜ਼ਰੂਰ ਦੇਖਣਾ ਪੈਂਦਾ ਹੈ, ਮਾਂ-ਬਾਪ ਨੂੰ ਦੇਖਣਾ ਚਾਹੀਦਾ ਹੈ ਕਿ ਜਿਹੜੇ ਸਕੂਲ ਵਿੱਚ ਮੇਰਾ ਬੱਚਾ ਪੜ੍ਹਨ ਲੱਗਿਆ ਹੈ, ਕਿਆ ਇਸ ਸਕੂਲ ਦਾ ਸਰਟੀਫਿਕੇਟ ਵੈਲਿਡ ਹੈ? ਕੀ ਮੇਰਾ ਬੱਚਾ ਆਉਣ ਵਾਲੇ ਸਮੇਂ ਵਿੱਚ ਪੜ੍ਹ ਲਿਖ ਕੇ ਕਿਸੇ ਨੌਕਰੀ 'ਤੇ ਲੱਗ ਜਾਏਗਾ? ਅਗਰ ਹਾਂ, ਤਾਂ ਉਹ ਸਕੂਲ ਦੀ ਪੜ੍ਹਾਈ, ਉਹ ਸਕੂਲ ਦਾ ਸਰਟੀਫਿਕੇਟ ਉਸਦੇ ਸਾਰੀ ਜ਼ਿੰਦਗੀ ਕੰਮ ਆਏਗਾ। ਪਰ ਜੇਕਰ ਦੋ ਕਲਾਸਾਂ ਉਸ ਸਕੂਲ 'ਚ ਪੜ੍ਹੀਆਂ, ਪੜ੍ਹਨ ਤੋਂ ਬਾਅਦ 'ਚ ਪਤਾ ਲੱਗਿਆ ਕਿ ਇਹ ਸਕੂਲ ਤਾਂ ਮਾਨਤਾ ਹੀ ਨਹੀਂ ਕਿਸੇ ਪਾਸਿਓਂ ਪ੍ਰਾਪਤ ਹੋਈ, ਇਹ ਤਾਂ ਕਿਸੇ ਨੇ ਵੈਸੇ ਹੀ ਟੈਂਪਰੇਰੀ ਖੋਲ੍ਹਿਆ ਹੋਇਆ ਸੀਗਾ, ਤਾਂ ਉੱਥੋਂ ਹਟ ਕੇ ਕਿਸੇ ਹੋਰ ਪਾਸੇ, ਉੱਥੋਂ ਹਟ ਕੇ ਫਿਰ ਕਿਸੇ ਹੋਰ ਪਾਸੇ, ਜਿਸ ਤਰ੍ਹਾਂ ਉਸ ਬੱਚੇ ਦਾ ਭਵਿੱਖ ਖਰਾਬ ਹੋ ਜਾਂਦਾ ਹੈ ਬਾਰ-ਬਾਰ ਸਕੂਲ ਬਦਲਣ ਦੇ ਨਾਲ, ਇਸੇ ਤਰ੍ਹਾਂ ਸਾਨੂੰ ਇਹ ਮਨੁੱਖਾ ਜਨਮ ਜੋ ਮਿਲਿਆ ਹੈ, ਇਹ ਮਨੁੱਖਾ ਜਨਮ ਵੀ ਬਹੁਤ ਦੁਰਲੱਭ ਹੈ। ਸਾਡੇ ਕੋਲ ਕਿੰਨੀ ਕੁ ਉਮਰ ਹੈ? 60 ਸਾਲ, 50 ਸਾਲ, 70 ਸਾਲ। ਵੈਸੇ ਤਾਂ ਇੱਕਦਮ ਹੀ ਹੈ, ਇਨਸਾਨ ਇੱਕਦਮ ਹੀ ਹੈ, ਇੱਕਦਮ ਦੀ ਉਮਰ ਹੈ ਸਾਡੀ। ਪਰ ਅਸੀਂ ਕਿਤਨਾ ਸਮਾਂ ਬਰਬਾਦ ਕਰਕੇ ਅਸੀਂ ਫਿਰ ਕਿਤੇ ਜਾ ਕੇ ਸਾਨੂੰ ਕੋਈ ਆਸ਼ਾ ਨਿਰਾਸ਼ਾ ਮਿਲਦੀ ਹੈ ਤਾਂ ਕਿੰਨਾ ਦੁੱਖ ਲੱਗਦਾ ਹੈ। ਦਾਸ ਦੀ ਜ਼ਿੰਦਗੀ ਦੇ ਵਿੱਚ 33 ਸਾਲ ਦਾ ਸ਼ਬਦ ਬਾਰ-ਬਾਰ ਆਉਂਦਾ ਹੈ। 33 ਸਾਲਾਂ ਦੇ ਵਿੱਚ ਜੇ ਸੱਚਾਈ ਦੱਸਾਂ ਤਾਂ ਮੇਰੇ ਵੀ ਜ਼ਿੰਦਗੀ ਦੇ 28 ਸਾਲ, 28 ਸਾਲ ਕਹਿਣੇ ਸੌਖੇ ਨੇ, 28 ਸਾਲ ਇੱਦਾਂ ਹੀ ਬਤੀਤ ਹੋਏ ਨੇ ਸਕੂਲ ਬਦਲਦੇ। ਲੇਕਿਨ ਤਰਸ ਆ ਗਿਆ ਮੇਰੇ 'ਤੇ, ਮੇਰੇ ਮਾਲਕ ਨੂੰ, ਸੱਚੇ ਪਾਤਸ਼ਾਹ ਨੂੰ, ਅਤੇ ਉਹਨੇ ਮੈਨੂੰ ਸਿੱਖੀ ਬਖਸ਼ ਦਿੱਤੀ। ਜਦੋਂ ਅੰਮ੍ਰਿਤਪਾਨ ਕੀਤਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਗੋਡਿਆਂ ਭਾਰ ਹੋ ਕੇ ਡੰਡੌਤ ਬੰਦਨ ਕੀਤੀ ਅਤੇ ਉਹਨਾਂ ਤੋਂ ਇੱਕੋ ਗੱਲ ਦੀ ਮੰਗ ਕੀਤੀ, ਸੱਚੇ ਪਾਤਸ਼ਾਹ ਆਪਣਾ ਬਣਾ ਲਓ, ਹੁਣ ਨਾ ਮੈਨੂੰ ਧੱਕਾ ਮਾਰਿਓ। ਔਰ ਜਦੋਂ ਦਾ ਦਾਸ ਨੂੰ ਅੰਮ੍ਰਿਤਪਾਨ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਅੰਮ੍ਰਿਤ ਦੀ, ਨੇ ਆਤਮਾ ਸਰੀਰ ਬਿਲਕੁਲ ਨਵੇਂ ਨਰੋਏ ਕਰ ਦਿੱਤੇ। ਸੋਚ ਬਦਲ ਗਈ, ਵਿਚਾਰ ਬਦਲ ਗਏ, ਨਜ਼ਰੀਆ ਬਦਲ ਗਿਆ। ਬਾਣੀ ਦਾ ਪੱਲਾ ਫੜ ਕੇ ਇਸ ਭਵ ਸਾਗਰ ਤੋਂ ਕਿੱਦਾਂ ਪਾਰ ਹੋਣਾ ਹੈ, ਇਹਦੀ ਜੁਗਤ ਮਿਲ ਗਈ, ਇਹਦਾ ਤਰੀਕਾ ਮਿਲ ਗਿਆ ਔਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਅੱਜ ਇੱਕ ਤਾਂ ਆਨੰਦ ਸ਼ਬਦ ਹੁੰਦਾ, ਆਨੰਦ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਜਦੋਂ ਦਾ ਮੈਂ ਸਤਿਗੁਰੂ ਪਾਇਆ ਤਾਂ ਮੈਨੂੰ ਉਹ ਆਨੰਦ ਮਿਲ ਗਿਆ ਜਿਹੜਾ ਆਨੰਦ ਹਰ ਜਗਿਆਸੂ ਲੱਭਦਾ ਫਿਰਦਾ। ਉਸੇ ਆਨੰਦ ਦੀ ਸਾਂਝ ਤੁਹਾਡੇ ਨਾਲ ਪਾਉਣ ਦੀ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਜਿਤਨੇ ਵੀ ਇਸ ਸਫ਼ਰ 'ਤੇ ਤੁਰੇ ਹੋਏ ਮੁਸਾਫਰ ਹਨ, ਉਹਨਾਂ ਸਾਰਿਆਂ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ ਨਾਲ ਜੋੜ ਲੈਣ ਔਰ ਜਿਉਂਦੇ ਜੀ ਜੀਵਨ ਮੁਕਤ ਦੀ ਜੋ ਵਿਧੀ ਹੈ ਉਹ ਦੱਸ ਦੇਣ ਔਰ ਆਪਣੇ ਚਰਨਾਂ ਦੇ ਨਾਲ ਹਮੇਸ਼ਾ ਜੋੜ ਕੇ ਰੱਖਣ। ਇਹੀ ਬੇਨਤੀਆਂ ਹਨ। ਇਸ ਚੈਨਲ ਨੂੰ ਤੁਸੀਂ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਹਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਤੁਸੀਂ ਜ਼ਰੂਰ ਬਾਰ-ਬਾਰ ਦੇਖਿਓ, ਇਹਦੇ ਉੱਤੇ ਵੀਡੀਓ ਚੈੱਕ ਕਰਿਓ। ਤਾਂ ਮੈਂ ਕੋਸ਼ਿਸ਼ ਕਰਾਂਗਾ ਜੋ ਦਾਸ ਦੇ ਨਾਲ ਜੀਵਨ ਦੇ ਵਿੱਚ ਵਾਪਰਿਆ ਉਹ ਤੁਹਾਡੇ ਨਾਲ ਸਾਂਝ ਪਾਵਾਂਗਾ ਔਰ ਇੱਕ ਟਿਕਾਣੇ 'ਤੇ ਜਾ ਕੇ, ਜਿੱਥੇ ਜਾ ਕੇ ਗੱਲ ਖਤਮ ਹੁੰਦੀ ਹੈ, ਜਿੱਥੇ ਤੱਕ ਇੱਕ ਮਰਿਆਦਾ ਹੈ, ਉੱਥੇ ਤੱਕ ਜਾਵਾਂਗਾ। ਕਿਉਂਕਿ ਇੱਕ ਸਮਾਂ ਹੈ ਜਦੋਂ ਸਮੁੰਦਰ ਦੇ ਵਿੱਚ ਨਮਕ ਦੀ ਡਲੀ ਜਾਂਦੀ ਹੈ, ਉਹ ਵਾਪਸ ਨਹੀਂ ਆਉਂਦੀ, ਉਹ ਆ ਕੇ ਦੱਸ ਨਹੀਂ ਸਕਦੀ ਸਮੁੰਦਰ ਵਿੱਚ ਥੱਲੇ ਗਹਿਰਾਈ 'ਚ ਕੀ ਹੈ। ਬਸ ਜਿਤਨੀ ਦੇਰ ਤੱਕ ਮੈਂ ਹਾਂ ਸਰੀਰ ਕਰਕੇ, ਮਤਲਬ ਅਵਤਾਰ ਸਿੰਘ ਖਾਲਸਾ ਹੈ, ਉਤਨੀ ਜੋ ਵੀ ਹੋਇਆ ਉਹ ਤੁਹਾਡੇ ਨਾਲ ਮੈਂ ਸਾਂਝ ਪਾਵਾਂਗਾ। ਜਿੱਥੇ ਜਾ ਕੇ ਉਹ ਅਵਸਥਾ ਬਣਦੀ ਹੈ, ਜਿੱਥੇ ਜਾ ਕੇ ਉਹ ਨਮਕ ਦੀ ਡਲੀ ਸਮੁੰਦਰ ਦੇ ਨਾਲ ਮਿਲ ਜਾਂਦੀ ਹੈ, ਬੂੰਦ ਸਮੁੰਦਰ ਨਾਲ ਮਿਲ ਜਾਂਦੀ ਹੈ, ਉਹ ਵਾਪਸ ਆ ਕੇ ਨਹੀਂ ਦੱਸ ਸਕਦਾ, ਕੋਈ ਵੀ ਨਹੀਂ ਦੱਸ ਸਕਿਆ। ਉੱਥੇ ਆ ਕੇ ਬੜੇ ਬੜੇ ਮਹਾਂਪੁਰਖ, ਸਾਧੂ ਸੰਤ, ਰਿਸ਼ੀ ਮੁਨੀ ਚੁੱਪ ਕਰ ਗਏ। ਸੋ ਦਾਸ ਦੀ ਵੀ ਕੋਈ ਹੈਸੀਅਤ ਨਹੀਂ, ਕੋਈ ਔਕਾਤ ਨਹੀਂ ਕਿ ਉਸ ਤੋਂ ਅੱਗੇ ਕੁਝ ਬੋਲ ਸਕੇ। ਸੋ ਇਹ ਨਿਰਾਕਾਰ ਪਰਮਾਤਮਾ ਦਾ ਟੌਪਿਕ ਹੈ, ਉਸ ਨੂੰ ਬਿਆਨ ਕਰਨਾ ਅਸੰਭਵ ਹੈ, ਕਿਉਂਕਿ ਜਿਸ ਪਰਮਾਤਮਾ ਦੇ ਵਿਸ਼ੇ 'ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਪਰਮਾਤਮਾ ਕੋਈ ਛੋਟੀ ਮੋਟੀ, ਮਤਲਬ ਆਪਾਂ ਆਮ ਇਨਸਾਨਾਂ ਵਾਂਗ ਨਹੀਂ ਆਪਾਂ ਉਹਦੀਆਂ ਗੱਲਾਂ ਕਰ ਸਕਦੇ ਵੀ ਹਾਂਜੀ ਮੈਂ ਉਹਦੇ ਬਾਰੇ ਆਹ ਜਾਣਦਾ, ਆਹ ਜਾਣਦਾ, ਨਾ, ਇਤਨੀ ਔਕਾਤ ਨਹੀਂ ਹੋਈ। ਕਿਉਂਕਿ ਜਿਸ ਜਗ੍ਹਾ 'ਤੇ ਬੈਠ ਕੇ ਦਾਸ ਰਿਕਾਰਡਿੰਗ ਕਰ ਰਿਹਾ ਹੈ, ਇੱਕ ਕਮਰਾ ਹੈ, ਕਿੰਨੇ ਬਾਈ ਕਿੰਨੇ ਦਾ ਕਮਰਾ ਹੈ? 12 ਬਾਈ 13 ਦਾ ਕਮਰਾ ਹੈ। ਇੱਕ ਘਰ ਹੈ, ਕਿੰਨਾ ਘਰ ਹੋਏਗਾ? 10 ਮਰਲੇ ਦਾ।
ਕਿ ਇਹ ਪਿੰਡ ਕਿੱਡਾ ਕੁ ਹੋਏਗਾ? 200 ਘਰ ਦਾ। ਅਗਰ ਪਿੰਡ ਤੋਂ ਵੀ ਉੱਪਰ ਚਲ ਜਾਂਦੇ ਹਾਂ ਅਸੀਂ, ਤਾਂ ਇਹ ਛੋਟਾ ਹੁੰਦਾ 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 ਬਹੁਤ ਛੋਟਾ ਹੋ ਜਾਏਗਾ। ਆਖਰਕਾਰ ਸਾਡੀ ਔਕਾਤ ਖਤਮ ਹੋ ਜਾਂਦੀ ਆ। ਜੇਕਰ ਮੈਂ ਇਸ ਧਰਤੀ ਤੋਂ ਚੰਦਰਮਾ ਦੀ ਦੂਰੀ ਦਾ ਹੀ ਗੱਲ ਕਰ ਲੈਂਦੇ ਹਾਂ, ਬ੍ਰਹਮੰਡ ਦੀ, ਗਲੈਕਸੀਆਂ ਦੀ ਗੱਲ ਕਰਨੀ ਤਾਂ ਬਹੁਤ ਵੱਡੀ ਗੱਲ, ਉਹ ਆਪਾਂ ਅਗਲੇ ਐਪੀਸੋਡਾਂ ਵਿੱਚ ਕਰਾਂਗੇ ਗੱਲ। ਤਾਂ ਇਸ ਜਗ੍ਹਾ ਤੋਂ ਲੈ ਕੇ ਜਿੱਥੇ ਆਪਾਂ ਧਰਤੀ 'ਤੇ ਵਸਦੇ ਹਾਂ, ਇੱਥੋਂ ਲੈ ਕੇ ਚੰਦਰਮਾ ਤੱਕ ਦੀ ਜਿਹੜੀ ਦੂਰੀ ਹੈ ਉਹ 3,86,400 ਕਿਲੋਮੀਟਰ ਦੀ ਦੂਰੀ 'ਤੇ ਆਪਾਂ ਬੈਠੇ ਹਾਂ ਔਰ 3500 ਫੁੱਟ ਤੋਂ ਬੰਦਾ ਨਹੀਂ ਦਿਖਦਾ, ਨਾ ਪਿੰਡ ਦਿਖਦਾ, ਨਾ ਸ਼ਹਿਰ ਦਿਖਦਾ। ਆਪਣੀ ਔਕਾਤ ਕੀ ਆ? ਇਸ ਲਈ ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਗੱਲ ਕਰਨੀ ਬਹੁਤ ਔਖੀ ਹੈ। ਹਾਂ, ਉਹਦੀ ਉਸਤਤ ਕਰ ਸਕਦੇ ਹਾਂ, ਉਹਦੀ ਮਹਿਮਾ ਵਿੱਚ ਕੁਝ ਬੋਲ ਸਕਦੇ ਹਾਂ, ਇਹ ਵੀ ਇੱਕ ਸਾਡੀ ਬਹੁਤ ਬੜੀ ਭੁੱਲ ਹੋਏਗੀ। ਉਹ ਆਪ ਬੁਲਾ ਲਵੇ ਤਾਂ ਬੋਲਿਆ ਜਾ ਸਕਦਾ, ਤੇ ਜੇ ਉਹ ਆਪ ਨਾ ਬੁਲਾਵੇ, ਸਮਤ ਨਾ ਬਖਸ਼ੇ, ਤਾਂ ਕੋਈ ਨਹੀਂ ਬੋਲ ਸਕਦਾ। ਸੋ ਆਪਾਂ ਇਸ ਅੱਜ ਦੀ ਵਾਰਤਾ ਨੂੰ, ਅੱਜ ਦੇ ਟੌਪਿਕ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ। ਅਗਲੇ ਐਪੀਸੋਡ ਦੇ ਵਿੱਚ ਆਪਾਂ ਫਿਰ ਮਿਲਦੇ ਹਾਂ ਔਰ ਅਗਲੀ ਰਿਕਾਰਡਿੰਗ ਬਹੁਤ ਜਲਦੀ ਆਪ ਜੀ ਦੇ ਸਨਮੁਖ ਹੋਵਾਂਗਾ ਲੈ ਕੇ, ਉਹਦੇ ਵਿੱਚ ਵੀ ਜੋ ਆਪਣਾ ਤਜਰਬਾ ਹੈ, ਅਨੁਭਵ ਹੈ, ਉਹਦੀ ਸਾਂਝ ਪਾਵਾਂਗੇ। ਸੋ ਹੁਣ ਦਾਸ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।